ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa cloth house Kamana ਤੇ। ਸੋ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਚੈਨਲ ਤੇ ਪਹਿਲੀ ਵਾਰੀ ਆਈਆਂ ਨੇ, ਉਹ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਆਪਾਂ ਜੀ ਲੈ ਕੇ ਆਏ ਹਾਂ ਰਸ਼ੀਆ ਕੰਪਨੀ ਦੇ ਜੀ ਸੂਟ। ਇਹਦੇ ਨਾਲ ਦੇ ਜੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀਗੀ ਤੇ ਉਹਨਾਂ ਦਾ ਬਹੁਤ ਅੱਛਾ ਰਿਸਪੌਂਸ ਰਿਹਾ ਜੀ। ਇਹ ਸੂਟ ਯਾਨੀ ਕਿ ਟ੍ਰੈਂਡਿੰਗ 'ਚ ਚੱਲਣ ਵਾਲੇ ਨੇ ਆਉਣ ਦੇ ਟਾਈਮ ਦੇ ਵਿੱਚ। ਇਹਦੇ ਨਾਲ ਜੀ ਆਪਾਂ ਤੁਹਾਨੂੰ ਕੱਪੜਾ ਵੀ ਸ਼ੋਅ ਕਰ ਦਾਂਗੇ। ਫਲੋਰਾ ਕਾਟਨ ਦੀ ਇਹ ਜੀ ਫੈਬਰਿਕ ਹੈ ਜੀ, ਫਲੋਰਾ ਕਾਟਨ ਰਹਿਣ ਵਾਲਾ ਜੀ। ਤੇ ਰਸ਼ੀਆ ਕੰਪਨੀ ਦੇ ਉੱਪਰ ਮਾਰਕਾ ਸਟੈਂਪ ਲੱਗੀ ਹੋਈ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਡਿਜ਼ਾਈਨ ਬਹੁਤ ਪਿਆਰੇ ਨੇ ਤੇ ਨਾਲ ਹੀ ਰਸ਼ੀਆ ਕੰਪਨੀ ਦੇ ਜੀ ਮਸ਼ਲੀਨ ਦਾ, ਪਿਓਰ ਮਸ਼ਲੀਨ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ ਜੀ। ਪਿਆਰਾ ਜਿਹਾ ਡਿਜ਼ਾਈਨ ਆ ਜੀ, ਪਿਆਰਾ ਜਿਹਾ ਪੀਸ ਆ। ਇਹਦਾ ਜੀ ਪ੍ਰਾਈਸ ਓਨਲੀ ਇੱਕ ਹਜ਼ਾਰ ਰੁਪਇਆ ਜੀ। ਇੱਕ ਹਜ਼ਾਰ ਰੁਪਏ ਦੇ ਵਿੱਚ ਜੀ ਤੁਹਾਨੂੰ ਇਹ ਪੀਸ ਦਿੱਤਾ ਜਾਏਗਾ ਜੀ। ਘਰ ਬੈਠੇ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਵੀ ਤੁਸੀਂ ਇਹ ਸੂਟ ਜੀ ਮੰਗਵਾ ਸਕਦੇ ਹੋ। ਆਪਾਂ ਜੀ ਤੁਹਾਨੂੰ ਇਹਦੇ ਨਾਲ ਦੇ ਹੋਰ ਵੀ ਸੂਟ ਦਿਖਾ ਦਿਆਂਗੇ ਜਿੰਨੇ ਵੀ ਨੇ। ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਜੀ ਤੁਸੀਂ WhatsApp ਕਰੋ ਜੀ ਅਤੇ ਆਪਾਂ ਜੀ ਇਹ ਸੂਟ ਦੀ ਪਿਕ ਜੀ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਆਪਾਂ ਤੁਹਾਨੂੰ ਇਹ ਸੂਟ ਘਰ ਬੈਠੇ ਜੀ ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਹੈ ਜੀ, ਘਰ ਬੈਠੇ ਇਹ ਸੂਟ ਜੀ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਰਸ਼ੀਆ ਕੰਪਨੀ ਦੇ ਉੱਪਰ ਮਾਰਕਾ ਜੀ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ ਜੀ, ਆਪਾਂ ਵਨ ਬਾਈ ਵਨ ਕਰਕੇ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਰਹਾਂਗੇ। ਲਓ ਜੀ, ਕਰੋ ਚੈੱਕ, ਬਹੁਤ ਪਿਆਰੇ ਪਿਆਰੇ ਪੀਸ ਨੇ ਜੀ, ਬਲੈਕ ਜਿਹਾ ਕਲਰ ਇਹਦੇ ਵਿੱਚ। ਬਾਕੀ ਜਿਹੜੀ ਇਹਦੇ ਰਸ਼ੀਆ ਕੰਪਨੀ ਹੁੰਦੀ ਹੈ ਜੀ, ਇਹਨਾਂ ਦੇ ਉੱਪਰ ਇਸ ਤਰ੍ਹਾਂ ਜੀ ਮੈਂਸ਼ਨ ਕੀਤਾ ਹੁੰਦਾ colour B black, B black colour ਹੈ ਜੀ। ਫਲੋਰਾ ਕਾਟਨ ਜੀ, ਡਿਜੀਟਲ ਕਲੈਕਸ਼ਨ ਹੈ ਜੀ, ਰਸ਼ੀਆ ਬ੍ਰਾਂਡ ਦਾ ਜੀ। ਨਾਲ ਮਸ਼ਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ। ਪ੍ਰਾਈਸ ਸੇਮ ਰਹਿਣ ਵਾਲਾ ਜੀ, ਇੱਕ ਹਜ਼ਾਰ ਰੁਪਏ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਸੂਟ ਚਾਹੀਦਾ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਸਕਰੀਨਸ਼ਾਟ ਸ਼ੇਅਰ ਕਰ ਦਿਓ ਜੀ। ਇਹ ਸੂਟ ਜੀ ਤੁਹਾਨੂੰ ਘਰ ਬੈਠੇ ਮਿਲ ਜੇਗਾ ਜੀ। ਤੁਹਾਨੂੰ ਘਰੇ ਬੈਠੇ ਜੀ ਇਹ ਇਹ ਸੂਟ ਤੁਹਾਡੇ ਕੋਲੇ ਪ੍ਰੋਵਾਈਡ ਹੋ ਜਾਏਗਾ ਜੀ। ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਆ। ਅਗਲਾ ਕਲਰ ਵੀ ਤੁਸੀਂ ਚੈੱਕ ਕਰੋ ਜੀ। ਅਗਰ ਆਪਾਂ ਨੂੰ ਕਲਰ ਦਾ ਨਹੀਂ ਪਤਾ ਹੁੰਦਾ, ਤੁਸੀਂ ਚੈੱਕ ਕਰੋ ਜੀ, ਮਜੈਂਟਾ ਕਲਰ ਆ। ਲਓ ਜੀ, ਤੁਸੀਂ ਵੀ ਦੇਖ ਸਕਦੇ ਹੋ, ਮਜੈਂਟਾ ਕਲਰ ਆ, ਪਿਆਰਾ ਜਿਹਾ ਪੀਸ ਆ ਜੀ ਤੇ ਸੋਹਣੀ ਜਿਹੀ ਕਲੈਕਸ਼ਨ। ਬਾਕੀ ਤੁਸੀਂ ਦੇਖਿਓ ਤੇ ਪਤਾ ਲੱਗਦਾ ਜੀ ਸੂਟ ਦਾ। ਆ ਲਓ ਜੀ, ਤੇ ਅਗਲਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਪੀਸ। ਆ ਚੈੱਕ ਕਰੋ, ਕਲਰ ਵੀ ਦੱਸ ਦਿੰਦੇ ਜੀ ਤੁਹਾਨੂੰ, ਕਈ ਮੇਰੀਆਂ ਭੈਣਾਂ ਪੁੱਛਦੀਆਂ ਨੇ। ਆਹ ਲਓ ਜੀ, ਸਿਆਨ ਕਲਰ ਹੈ, ਇਹ ਸਿਆਨ ਕਲਰ ਹੈ ਜੀ ਇਹ, ਤੇ ਰਸ਼ੀਆ ਦਾ ਜੀ ਸੇਮ ਮਾਰਕਾ ਜੀ। ਕੱਪੜੇ ਦੇ ਉੱਪਰ ਵੀ ਸਟੈਂਪ ਲੱਗੀ ਹੋਈ ਹੈ। ਨਾਲ ਦੁਪੱਟਾ ਜੀ ਪਿਓਰ ਮਸ਼ਲੀਨ ਦਾ ਜੀ। ਮਤਲਬ ਕਿ ਡਿਜ਼ਾਈਨ ਬਹੁਤ ਪਿਆਰਾ। ਅਗਰ ਤੁਸੀਂ ਆਖੋਗੇ ਇਹਦੀ ਫੋਟੋ ਆਪਾਂ ਤੁਹਾਨੂੰ ਦੁਬਾਰਾ ਵੀ ਪ੍ਰੋਵਾਈਡ ਕਰਵਾ ਦਾਂਗੇ। ਦੁਪੱਟੇ ਦੀ ਖੋਲ੍ਹ ਕੇ ਅਗਰ ਤੁਹਾਨੂੰ ਫੋਟੋ ਚਾਹੀਦੀ ਹੈ, ਆਪਾਂ ਦੁਬਾਰਾ ਵੀ ਪ੍ਰੋਵਾਈਡ ਕਰਵਾ ਦਾਂਗੇ।
ਕਿਉਂਕਿ ਜੀ ਇਹਦੇ ਵਿੱਚੋਂ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰ ਸਕਦੇ। ਅਗਰ ਜ਼ਿਆਦਾ ਲੰਬੀ ਵੀਡੀਓ ਹੋ ਗਈ, ਇਹਦੇ ਵਿੱਚ ਟਾਈਮ ਵੇਸਟ ਵਾਲਾ ਕੰਮ ਹੁੰਦਾ ਜੀ। ਸਾਨੂੰ ਐਵੇਂ ਕਿ ਤੁਹਾਡਾ ਟਾਈਮ ਬਚ ਜਾਵੇ ਜੀ, ਅਤੇ ਤੁਸੀਂ ਫਟਾਫਟ ਡੀ ਐਮ ਕਰੋ ਜੀ। ਲਿਮਟਿਡ ਜਿਹਾ ਸਟਾਕ, ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸੂਟ ਦਿੱਤਾ ਜਾਏਗਾ। ਲਓ ਜੀ, ਕਈ ਮੇਰੀਆਂ ਭੈਣਾਂ ਪੁੱਛਦੀਆਂ ਨੇ ਇਹਦਾ ਪ੍ਰਾਈਸ ਕੀ ਹੈ। ਇੱਕ ਹਜ਼ਾਰ ਰੁਪਏ ਹੈ ਜੀ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹਦਾ ਮਤਲਬ ਕਿ ਸੂਟ ਚਾਹੀਦੇ ਹੋਣ ਜੀ, ਉਹ ਸੂਟ ਬਾਏ ਕਰ ਸਕਦੀਆਂ ਨੇ। ਓਨਲੀ ਇੱਕ ਹਜ਼ਾਰ ਰੁਪਏ ਦੇ ਵਿੱਚ ਹੀ ਤੁਹਾਨੂੰ ਇਹ ਸੂਟ ਦਿੱਤਾ ਜਾਏਗਾ। ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਆ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਦੇਖੋ ਜੀ, ਰਸ਼ੀਆ ਜੀ, ਰਸ਼ੀਆ, ਪਿਓਰ ਰਸ਼ੀਆ। ਲਓ ਜੀ, ਏਸ਼ੀਅਨ ਕਲਰ ਹੈ ਜੀ ਇਹ। ਦੇਖੋ ਜੀ, ਦੁਪੱਟਾ ਬਿਲਕੁਲ ਸੇਮ ਸੇਮ ਨੇ ਜੀ ਤੇ ਪਿਆਰੇ ਜਿਹੇ ਪੀਸ ਨੇ, ਮਸ਼ਲੀਨ ਦੁਪੱਟਾ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ ਹੋਵੇ ਪੀਸ, ਫਰੈਸ਼ ਪੀਸ ਹੈ ਬਿਲਕੁਲ ਜੀ। ਕੱਟ ਪੀਸਾਂ ਦੇ ਭਾਅ ਤੇ ਆਪਾਂ ਤੁਹਾਨੂੰ ਇਹ ਦੇਣੇ ਨੇ ਜੀ। ਜਿਨ੍ਹਾਂ ਨੂੰ ਮੇਰੀਆਂ ਭੈਣਾਂ ਨੂੰ ਚਾਹੀਦਾ ਜੀ, ਸਕਰੀਨਸ਼ਾਟ ਜੀ ਸ਼ੇਅਰ ਕਰ ਸਕਦੀਆਂ ਨੇ। ਆਪਣਾ ਜੀ WhatsApp number ਇਹ ਸਕਰੀਨ ਦੇ ਉੱਪਰ ਚੱਲ ਰਿਹਾ, ਬਾਕੀ ਤੁਸੀਂ ਚੈੱਕ ਕਰੋ ਜੀ। ਲਓ ਜੀ, ਲਵੈਂਡਰ ਸੀ ਲਵੈਂਡਰ ਕਲਰ ਜੀ, ਪਿਆਰਾ ਜਿਹਾ ਪੀਸ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਫਟਾਫਟ ਤੁਹਾਨੂੰ ਇਹ ਪੀਸ ਸ਼ੋਅ ਕਰਾਂਗੇ। ਫਟਾਫਟ ਜੀ ਲੈ ਕੇ ਸਕਰੀਨਸ਼ਾਟ ਤੁਸੀਂ ਕਰ ਦਿਓ ਜੀ ਸੈਂਡ। ਆ ਲਓ ਜੀ, ਉਸ ਤੋਂ ਬਾਅਦ ਇਹ ਪੀਸ ਦੀ ਵਾਰੀ ਹੈਗੀ, ਆਪੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਰਸ਼ੀਆ ਬ੍ਰਾਂਡ ਆ ਜੀ, ਸੇਮ ਰਸ਼ੀਆ ਬ੍ਰਾਂਡ ਰਹਿਣ ਵਾਲਾ ਜੀ। ਡੀ ਗ੍ਰੇ ਕਲਰ ਆ, ਕਰੋ ਜੀ ਚੈੱਕ, ਪਿਆਰੇ ਜਿਹੇ ਪੀਸ, ਸੋਹਣੇ ਜਿਹੇ ਡਿਜ਼ਾਈਨ, ਬੁਲਬੁਲ ਦੇ ਬੱਚੇ। ਉਸ ਤੋਂ ਬਾਅਦ ਔਰੇਂਜ ਕਲਰ ਹੈ ਜੀ ਇਹ, ਤੇ ਸੋਹਣਾ ਬਹੁਤ ਹੈ। ਸੇਮ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਜੀ, ਬਿਲਕੁਲ ਸੌਫਟ ਹੈ ਜੀ ਦੁਪੱਟਾ, ਤੁਸੀਂ ਦੇਖ ਸਕਦੇ ਹੋ। ਬਾਕੀ ਕੁਆਲਿਟੀ ਰਸ਼ੀਆ ਬ੍ਰਾਂਡ ਹੈ ਜੀ ਇਹ। ਰਸ਼ੀਆ ਬ੍ਰਾਂਡ ਦਾ ਤਾਂ ਬਾਕੀ ਸਭ ਨੂੰ ਪਤਾ ਹੀ ਹੈ ਜੀ। ਇਹ ਸੀ ਰੈੱਡ ਕਲਰ ਹੈ ਜੀ ਇਹ, ਜਿਵੇਂ ਔਰੇਂਜ ਕਲਰ ਹੁੰਦਾ ਡਾਰਕ, ਉੱਦਾਂ ਚੀਜ਼ ਹੈ ਜੀ ਇਹ। ਉਸ ਤੋਂ ਬਾਅਦ ਜੀ ਦੇਖੋ ਜੀ, ਬਹੁਤ ਪਿਆਰੇ ਪਿਆਰੇ ਫੁੱਲਾਂ ਵਾਲੇ ਡਿਜ਼ਾਈਨ ਇਹਦੇ ਵਿੱਚ ਜੀ। ਇਹਦਾ ਕਲਰ ਤੁਸੀਂ ਚੈੱਕ ਕਰੋ ਜੀ, ਨੇਵੀ ਵੀ ਨੇਵੀ ਕਲਰ ਹੈ ਜੀ ਇਹ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਨਾ ਕਿ ਪਤਾ ਨਹੀਂ ਚੱਲਦਾ ਵੀਡੀਓ ਦੇ ਵਿੱਚ ਵੀ ਥੋੜ੍ਹਾ ਜੀ ਇਹ ਕਾਲਾ ਆ ਰਿਹਾ, ਬਲੈਕ ਸ਼ੇਡ ਦੇ ਵਿੱਚ ਆਇਆ ਹੋਇਆ, ਬਟ ਇਹ ਨੇਵੀ ਕਲਰ ਹੈ ਜੀ ਇਹ। ਦੁਪੱਟਾ ਵੀ ਸੇਮ ਜੀ ਮਸ਼ਲੀਨ ਦਾ, ਪਿਓਰ ਮਸ਼ਲੀਨ ਹੈ ਜੀ, ਢਾਈ ਮੀਟਰ ਦੀ ਕੱਟ ਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ ਹੋਵੇ ਜੀ, ਉਹ ਜ਼ਰੂਰ ਇੱਕ ਵਾਰੀ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਤੇ ਸੰਪਰਕ ਕਰ ਲੈਣ ਜੀ। ਇਹ ਕਲਰ ਵੀ ਚੈੱਕ ਕਰੋ ਜੀ ਤੁਸੀਂ, B pink, B pink colour ਹੈ ਜੀ ਇਹ। ਬੀ ਪਿੰਕ ਕਲਰ ਦਾ ਪਿਆਰਾ ਜਿਹਾ ਪੀਸ ਹੈ ਜੀ, ਢਾਈ ਮੀਟਰ ਦਾ ਦੁਪੱਟਾ ਨਾਲ ਜੀ, ਸੇਮ ਰਸ਼ੀਆ ਕੰਪਨੀ ਦਾ ਜੀ। ਮਾਰਕਾ ਵੀ ਰਸ਼ੀਆ ਦਾ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸੇਮ ਜੀ, ਇਹਦਾ ਵੀ ਮਾਰਕਾ ਸੇਮ ਹੈ। ਦੁਪੱਟਾ ਜੀ ਨਾਲ ਤੁਸੀਂ ਸੂਟ ਵੀ ਚੈੱਕ ਕਰੋ, ਪਿਆਰਾ ਜਿਹਾ ਪੀਸ ਹੈ ਜੀ, ਬਣਤਰ ਬਹੁਤ ਸੋਹਣੀ ਹੈ।
ਕਰੋ ਜੀ, ਇਹ ਸੀਐਨ ਕਲਰ ਹੈ ਜੀ। ਲਓ ਜੀ, ਜਿਹਨੂੰ ਕਹਿ ਦਿੰਦੇ ਆਪਾਂ ਫਿੱਕਾ ਜਿਹਾ ਸਰਦਈ, ਡਿਜੀਟਲ ਜਿਹਾ ਪ੍ਰਿੰਟ ਹੈ ਜੀ। ਤੇ ਵੀਡੀਓ ਦੇ ਵਿੱਚ ਥੋੜ੍ਹਾ ਫਰਕ ਆ ਜਾਂਦਾ, ਫੋਟੋ ਅਲੱਗ ਤੋਂ ਇਹਦੀ ਪ੍ਰੋਵਾਈਡ ਹੋ ਜਾਏਗੀ, ਪਰ ਪੀਸ ਬਹੁਤ ਸੋਹਣਾ ਜੀ ਇਹ। ਲਓ ਜੀ, ਅਗਲਾ ਪੀਸ ਵੀ ਤੁਹਾਨੂੰ ਸ਼ੋਅ ਕਰ ਦਾਂਗੇ, ਤੁਸੀਂ ਚੈੱਕ ਕਰੀ ਚੱਲੋ ਜੀ ਨਾਲ ਦੀ ਨਾਲ। ਆਪਣੇ ਕੋਲ ਪੀਸ ਅਨਲਿਮਟਿਡ ਨੇ, ਫੁੱਲ ਸਟਾਕ ਆਪਣੇ ਕੋਲ। ਤੇ ਦੁਪੱਟੇ ਦੇ ਉੱਪਰ ਵੀ ਤੁਸੀਂ ਦੇਖੋ ਜੀ, ਜਿਹੜਾ ਇਹ ਵਾਲਾ ਪੀਸ ਹੈ ਇਹਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਆ, ਇਹਦੇ ਡਿਜ਼ਾਈਨਿੰਗ ਬਣੀ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਉੱਪਰ ਅਲੱਗ ਹੀ ਦਿੱਖ ਆ ਜੀ ਇਹਦੀ। ਆਹ ਤੁਸੀਂ ਬਾਰਡਰ ਚੈੱਕ ਕਰੋ ਇਸ ਦਾ ਜੀ, ਅਲੱਗ ਹੀ ਇਹਦੇ ਵਿੱਚ ਪਹਿਚਾਣ ਹੈ ਇਸ ਪੀਸ ਦੀ। ਤੇ ਇਹਦਾ ਕਲਰ ਜੀ ਏ ਪਿੰਕ। ਉਸ ਤੋਂ ਬਾਅਦ ਜੀ ਆਪਾਂ ਅਗਲਾ ਵੀ ਪੀਸ ਤੁਹਾਨੂੰ ਕਰਦੇ ਹਾਂ ਸ਼ੋਅ। ਦੇਖੋ ਜੀ, ਸੇਮ ਜੀ ਰਸ਼ੀਆ ਦਾ ਜਿਹਦੇ ਨਾਲ ਦੁਪੱਟਾ ਲੱਗਿਆ ਹੋਇਆ ਤੇ ਕਲਰ ਹੈ ਜੀ ਏ ਪਿੰਕ। ਦੇਖੋ ਜੀ, ਅਗਲਾ ਪੀਸ ਜੀ ਸ਼ੋਅ ਕਰਦੇ ਹਾਂ। ਬਸ ਵੀਡੀਓ ਆਪਣੀ ਥੋੜ੍ਹੀ ਲੰਬੀ ਬਣ ਰਹੀ ਹੈ ਜੀ, ਬਟ ਇਹਦੇ ਵਿੱਚ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਕਿ ਕਲਰ ਹਾਂ ਆਪਣੇ ਕੋਲ ਕਾਫੀ ਪਏ ਨੇ। ਬੀ ਪਿੰਕ ਆ ਜੀ, ਬੀ ਪਿੰਕ ਕਲਰ ਹੈ, ਰਸ਼ੀਆ ਜੀ, ਸੇਮ ਬ੍ਰਾਂਡ ਜੀ। ਰਸ਼ੀਆ ਬ੍ਰਾਂਡ ਦਾ ਆਪਣੇ ਕੋਲੇ ਜ਼ਿਆਦਾ ਉਹ ਰਹਿੰਦਾ ਗਾ। ਬਸ ਜਿਹੜੀਆਂ ਮੇਰੀਆਂ ਭੈਣਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਚੈਨਲ ਸਬਸਕ੍ਰਾਈਬ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ ਜੀ। ਆਪਾਂ ਇਹਦੀਆਂ ਅਲੱਗ ਤੋਂ ਫੋਟੋ ਅਤੇ ਵੀਡੀਓ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਜ਼ਰੂਰ ਕਰਵਾਵਾਂਗੇ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਵੀਡੀਓ ਦੇ ਵਿੱਚ ਜ਼ਿਆਦਾ ਪਤਾ ਨਹੀਂ ਲੱਗਦਾ ਹੈਗਾ, ਆਪਾਂ ਦੁਬਾਰਾ ਫੇਰ ਇਸ ਦੀ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਜਿੰਨੇ ਵੀ ਪੀਸ ਚਾਹੀਦੇ ਹੋਣ ਮਿਲ ਜਾਣਗੇ। ਇਸ ਕਲਰ ਦੀ ਵੀ ਡਿਮਾਂਡ ਬਹੁਤ ਰਹੀ ਸੀਗੀ ਜੀ, ਬਲੈਕ ਕਲਰ ਹੈ ਜੀ ਇਹ। ਅਤੇ ਹੁਣ ਜਿਹੜੀਆਂ ਮੇਰੀਆਂ ਭੈਣਾਂ ਪਿਛਲੀ ਵਾਰੀ ਇਹ ਸੂਟ ਲੈਣ ਵੀ ਨਹੀਂ ਰਹਿ ਗਈਆਂ ਸੀ, ਉਹ ਹੁਣ ਇਹ ਪਰਚੇਜ਼ ਕਰ ਸਕਦੇ ਨੇ। ਨੇਵੀ ਕਲਰ ਜੀ, ਨੇਵੀ ਕਲਰ ਦੀ ਬਹੁਤ ਡਿਮਾਂਡ ਸੀ, ਬਹੁਤ ਜ਼ਿਆਦਾ ਡਿਮਾਂਡ ਸੀਗੀ, ਅਤੇ ਪਰ ਹੁਣ ਇਹਦੇ ਨਾਲ ਦੇ ਵੀ ਸੂਟ ਆਪਣੇ ਕੋਲ ਆਏ ਹੋਏ ਨੇ। ਤੁਹਾਨੂੰ ਅਗਰ ਚਾਹੀਦਾ ਹੋਇਆ ਤਾਂ ਜੀ ਜ਼ਰੂਰ ਪਰਚੇਜ਼ ਕਰੋ। ਸੋ ਧੰਨਵਾਦ ਕਰਦੇ ਹਾਂ ਜੀ ਵੀਡੀਓ ਦੇਖਣ ਲਈ, ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਬਾਕੀ ਬਣੇ ਰਹੋ ਆਪਣੇ ਚੈਨਲ ਦੇ ਨਾਲ, ਇੱਦਾਂ ਦੀਆਂ ਹੋਰ ਵੀ ਆਪਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਆਪਾਂ ਤੁਹਾਡੀ ਪੇਸ਼ੇ ਖਿਦਮਤ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਰੱਖੋ ਜੀ। ਸੋ ਧੰਨਵਾਦ ਜੀ।